ਹਾਂਜੀ ਦੋਸਤੋ, ਅਗਲਾ ਟਰੈਕਟਰ ਆ ਗਿਆ ਜੀ ਸਟੈਂਡਰਡ। ਇਹ ਦੋ ਹਜ਼ਾਰ ਸੱਤ ਮਾਡਲ ਹੈ ਜੀ, ਦੋ ਲੱਖ ਤੇ ਪਚਾਸੀ ਹਜ਼ਾਰ ਰੁਪਈਆ ਰੇਟ ਹੈ ਜੀ। ਅਪੋਲੋ ਕੰਪਨੀ ਦੇ ਟਾਇਰ ਹੈ ਜੀ, ਚਾਰੇ ਬਿਲਕੁਲ ਨਵੇਂ, ਚੌਦਾਂ ਦੇ ਟਾਇਰਾਂ 'ਚ ਹੈ ਜੀ। ਉਸ ਤੋਂ ਅਗਲਾ ਟਰੈਕਟਰ ਆ ਗਿਆ ਜੀ ਪੈਂਤੀ ਗਿਆਰਾਂ, ਚਾਰੇ ਟਾਇਰ ਬਿਲਕੁਲ ਸਾਫ਼ ਸੁਥਰੇ ਤੇ ਚੰਗੀ ਕੰਡੀਸ਼ਨ ਦੇ ਹੈ ਜੀ। ਇਹ ਇਕਾਨਵੇਂ ਮਾਡਲ ਹੈ ਜੀ, ਇੱਕ ਲੱਖ ਤੇ ਤੇਤੀ ਹਜ਼ਾਰ ਰੁਪਈਆ ਰੇਟ ਹੈ ਜੀ। ਫੋਰਡ ਆ ਗਿਆ ਜੀ ਛੱਤੀ ਸੌ, ਇਹ ਹੈਗਾ ਜੀ ਬਿਆਸੀ ਮਾਡਲ ਹੈ ਜੀ, ਇੱਕ ਲੱਖ ਤੇ ਪੱਚੀ ਹਜ਼ਾਰ ਰੁਪਈਆ ਡਿਮਾਂਡ ਹੈ ਜੀ ਟਰੈਕਟਰ ਦੀ। ਅਗਲੇ ਟਾਇਰ ਘਸੇ ਹੋਏ ਆ ਜੀ, ਪਿਛਲੇ ਟਾਇਰ ਪੰਜਾਹ ਸੱਠ ਪੈਸੇ ਕੰਡੀਸ਼ਨ ਦੇ ਵਿੱਚ ਹੈਗੇ ਆ ਜੀ। ਸੋਨਾਲੀਕਾ ਆ ਗਿਆ ਜੀ ਸੱਤ ਸੌ ਚਾਲੀ ਦਾ, ਚਾਰੇ ਟਾਇਰ ਬਿਲਕੁਲ ਸਾਫ਼ ਸੁਥਰੇ ਆ ਜੀ, ਚੰਗੀ ਕੰਡੀਸ਼ਨ ਦੇ ਆ ਜੀ। ਇਹ ਹੈਗਾ ਦੋ ਹਜ਼ਾਰ ਇੱਕ ਮਾਡਲ, ਦੋ ਲੱਖ ਤੇ ਪੈਂਤੀ ਹਜ਼ਾਰ ਰੁਪਈਆ ਡਿਮਾਂਡ ਹੈ ਜੀ। ਇਹ ਹੈਗਾ ਜੀ ਤੇਰ੍ਹਾਂ ਦੇ ਟਾਇਰਾਂ 'ਚ ਹੈ ਜੀ, ਐਮ ਆਰ ਐਫ ਦੇ ਟਾਇਰ ਆ। ਅਗਲਾ ਟਰੈਕਟਰ ਹੈਗਾ ਜੀ ਫੋਰਡ, ਇਹ ਇਕਾਨਵੇਂ ਮਾਡਲ ਹੈ ਜੀ, ਇੱਕ ਲੱਖ ਤੇ ਪੈਂਤੀ ਹਜ਼ਾਰ ਰੁਪਈਆ ਰੇਟ ਹੈ ਜੀ ਟਰੈਕਟਰ ਦਾ। ਉਸ ਤੋਂ ਅਗਲਾ ਟਰੈਕਟਰ ਆ ਗਿਆ ਜੀ ਫਾਰਮ ਸੱਠ, ਇਹ ਸੱਤ ਮਾਡਲ ਆ ਜੀ, ਦੋ ਲੱਖ ਤੇ ਪਚਾਸੀ ਹਜ਼ਾਰ ਰੁਪਈਆ ਡਿਮਾਂਡ ਹੈ ਜੀ। ਪਿਛਲੇ ਟਾਇਰ ਹੈਗੇ ਜੀ ਗੁੱਡੀਅਰ ਦੇ ਚੌਦਾਂ ਦੇ ਟਾਇਰਾਂ 'ਚ, ਅਗਲੇ ਟਾਇਰ ਹੈਗੇ ਜੀ ਐਮ ਆਰ ਐਫ ਦੇ। ਅਗਲਾ ਟਰੈਕਟਰ ਆ ਗਿਆ ਜੀ ਮਹਿੰਦਰਾ ਦੋ ਸੌ ਪੈਂਹਠ, ਟਾਇਰ ਚਾਰੇ ਬਿਲਕੁਲ ਸਾਫ਼ ਸੁਥਰੇ ਜੀ, ਮਗਰਲੇ ਟਾਇਰ ਹੈਗੇ ਬਾਰਾਂ ਦੇ, ਬਾਰਾਂ ਦੇ ਟਾਇਰਾਂ 'ਚ। ਇਹ ਅਠਾਨਵੇਂ ਮਾਡਲ ਹੈ ਜੀ, ਇੱਕ ਲੱਖ ਤੇ ਅੱਸੀ ਹਜ਼ਾਰ ਰੁਪਈਆ ਡਿਮਾਂਡ। ਫੋਰਡ ਆ ਗਿਆ ਜੀ ਛੱਤੀ ਸੌ, ਇਹ ਬਾਨਵੇਂ ਮਾਡਲ ਹੈ ਜੀ, ਇੱਕ ਲੱਖ ਤੇ ਪੈਂਤੀ ਹਜ਼ਾਰ ਰੁਪਈਆ ਡਿਮਾਂਡ ਹੈ ਜੀ। ਉਸ ਤੋਂ ਅਗਲਾ ਟਰੈਕਟਰ ਆ ਗਿਆ ਜੀ ਉਣਾਹਠ ਗਿਆਰਾਂ, ਇਹ ਹੈਗਾ ਜੀ ਪਚਾਨਵੇਂ ਮਾਡਲ ਆ, ਦੋ ਲੱਖ ਤੇ ਪੈਂਤੀ ਹਜ਼ਾਰ ਰੁਪਈਆ ਰੇਟ ਹੈ ਜੀ। ਅਪੋਲੋ ਕੰਪਨੀ ਦੇ ਟਾਇਰ ਆ ਜੀ, ਸੋਲਾਂ ਨੌ ਅਠਾਈ ਸਾਈਜ਼ ਆ ਜੀ ਟਾਇਰਾਂ ਦਾ। ਉਸ ਤੋਂ ਅਗਲਾ ਟਰੈਕਟਰ ਆ ਗਿਆ ਜੀ ਪੱਚੀ ਗਿਆਰਾਂ, ਚਾਰੇ ਟਾਇਰ ਬਿਲਕੁਲ ਘਸੇ ਆ ਜੀ, ਨੱਬੇ ਹਜ਼ਾਰ, ਨੱਬੇ ਮਾਡਲ ਆ ਜੀ, ਇੱਕ ਲੱਖ ਰੁਪਈਆ ਰੇਟ ਆ ਜੀ ਟਰੈਕਟਰ ਦੇ ਮਾਲਕ ਦਾ, ਚਾਰੇ ਟਾਇਰ ਘਸੇ ਆ ਜੀ। ਅਗਲਾ ਆ ਗਿਆ ਜੀ ਟਰਾਲਾ, ਇੱਕ ਲੱਖ ਅਠਤਾਲੀ ਹਜ਼ਾਰ ਰੁਪਈਏ ਦਾ ਬਾਈ ਜੀ, ਜਿਸ ਤਰੀਕੇ ਨਾਲ ਇਹ ਖੜਾ। ਇਹ ਦੋਸਤੋ ਜਿਹੜੇ ਵੀ ਟਰੈਕਟਰ ਹੈ ਜੀ, ਇਹ ਮੋਗਾ ਮੰਡੀ ਦੇ ਦੋ ਹਜ਼ਾਰ ਬਾਈ ਮਾਡਲ ਆ ਜੀ ਇਹ ਟਰਾਲਾ। ਅਗਲਾ ਟਰੈਕਟਰ ਆ ਗਿਆ ਜੀ ਆਪਣਾ ਪੈਂਤੀ ਗਿਆਰਾਂ, ਇਹ ਹੈਗਾ ਜੀ ਨੱਬੇ ਮਾਡਲ ਆ, ਛਿਆਨਵੇਂ ਹਜ਼ਾਰ ਰੁਪਈਆ ਰੇਟ ਹੈ ਜੀ, ਚਾਰੇ ਟਾਇਰ ਬਿਲਕੁਲ ਘਸੇ ਹੋਏ ਆ ਜੀ। ਉਸ ਤੋਂ ਅਗਲਾ ਟਰੈਕਟਰ ਹੈ ਜੀ ਅਰਜਨ ਆਪਣਾ ਛੇ ਸੌ ਪੰਜ, ਇਹ ਹੈਗਾ ਜੀ ਛੇ ਮਾਡਲ ਆ, ਤਿੰਨ ਲੱਖ ਤੇ ਚਾਲੀ ਹਜ਼ਾਰ ਰੁਪਈਆ ਰੇਟ ਹੈ ਜੀ ਟਰੈਕਟਰ ਦੇ ਮਾਲਕ ਦਾ ਜੀ।
ਮਾਲਕ ਦਾ ਕਿਹੜਾ।
ਉਹ ਬਾਈ ਦਾ ਨੰਬਰ ਦੁਬਾਰੇ ਪੁੱਛ ਕੇ ਆਈ। ਉਸ ਦੇ ਨਾਲ ਆ ਗਿਆ ਜੀ ਲੋ ਅਰਜਨ ਛੇ ਸੌ ਪੰਜ, ਰੰਗ ਰੋਗਨ ਦਾ ਬਿਲਕੁਲ ਸਾਫ਼ ਆ ਟਰੈਕਟਰ, ਪਾਵਰ ਸਟੀਅਰਨ ਆ, ਸੋਲਾਂ ਦੇ ਟਾਇਰਾਂ 'ਚ ਆ ਜੀ ਇਹ, ਗੁੱਡੀਅਰ ਦੇ ਟਾਇਰ ਆ ਤੇ ਗੁੱਡੀ ਤੁਸੀਂ ਦੇਖ ਸਕਦੇ ਆ ਬਿਲਕੁਲ ਨਵੀਂ ਆ ਤੇ ਰੰਗ ਰੋਗਨ ਦਾ ਵੀ ਪੂਰਾ ਸਾਫ਼ ਆ। ਤੇ ਇਹ ਟਰੈਕਟਰ ਦੀ ਡਿਮਾਂਡ ਵੀ ਤੁਹਾਨੂੰ ਦੱਸਦੇ ਆ। ਦੋ ਹਜ਼ਾਰ ਬਾਰਾਂ ਮਾਡਲ ਆ, ਤਿੰਨ ਲੱਖ ਤੇ ਨੱਬੇ ਹਜ਼ਾਰ ਰੁਪਈਆ ਡਿਮਾਂਡ ਆ ਤੇ ਮਾਲਕ ਆਪਣੇ ਕੋਲੇ ਆ। ਜੋ ਵੀ ਮਾਲਕਾਂ ਦੀ ਡਿਮਾਂਡ ਆ ਤੁਹਾਨੂੰ ਦੱਸਤੀ ਆ ਤੇ ਬਾਈ ਨਾਲ ਤੁਸੀਂ ਸੰਪਰਕ ਕਰਨਾ ਚਾਹੁੰਦੇ ਹੋ, ਉਹਨਾਂ ਦਾ ਨੰਬਰ ਵੀ ਸ਼ੇਅਰ ਕਰਾਂਗੇ। ਇਸ ਦੇ ਨਾਲ ਹੀ ਇੱਕ ਬਿਲਕੁਲ ਨਵਾਂ ਟਰੈਕਟਰ ਇਹਨਾਂ ਕੋਲੇ ਸਵਰਾਜ ਅੱਠ ਸੌ ਪਚਵੰਜਾ, ਦੋ ਹਜ਼ਾਰ ਬਾਈ ਮਾਡਲ, ਅੱਠ ਘੰਟੇ ਚੱਲਿਆ, ਉਹ ਵੀ ਤੁਹਾਨੂੰ ਦਿਖਾਉਣਾ। ਬਾਈ ਆਪਣਾ ਮੋਬਾਈਲ ਨੰਬਰ ਦੱਸਿਓ।
ਤਰਾਸੀ ਛੇ ਸੌ ਇੱਕ ਛਿਆਸੀ ਪੰਜ ਸੌ ਸੱਤ।
ਤਿਰਾਸੀ ਛੇ ਸੌ ਇੱਕ ਛਿਆਸੀ ਪੰਜ ਸੌ ਸੱਤ। ਨਾਮ ਕੀ ਦੱਸਿਆ ਸੀ ਬਾਈ ਦਾ?
ਮਣੀਂਦਰ।
ਮਨਜਿੰਦਰ ਸਿੰਘ ਬਾਈ ਦਾ ਨਾਮ ਆ, ਧੱਲੇ ਕੇ ਪਿੰਡ ਆ, ਜ਼ਿਲ੍ਹਾ ਮੋਗਾ। ਤੇ ਉਸ ਦੇ ਨਾਲ ਜਿਹੜਾ ਤੁਹਾਨੂੰ ਟਰੈਕਟਰ ਦਿਖਾ ਰਹੇ ਹਾਂ ਸਵਰਾਜ, ਇਹ ਵੀ ਇਸ ਬਾਈ ਦਾ ਹੀ ਆ, ਅੱਠ ਘੰਟੇ ਚੱਲਿਆ, ਸੱਤ ਲੱਖ ਤੇ ਪਚਵੰਜਾ ਹਜ਼ਾਰ ਰੁਪਈਆ ਡਿਮਾਂਡ ਆ। ਬਿਲਕੁਲ ਨਵਾਂ ਟਰੈਕਟਰ ਆ, ਚਾਰੇ ਟਾਇਰ ਬਿਲਕੁਲ ਨਵੇਂ ਆ, ਪਾਵਰ ਸਟੀਅਰਨ, ਸੈਂਟਰ ਗੇਅਰ ਆ। ਦੋ ਹਜ਼ਾਰ ਬਾਈ ਮਾਡਲ ਦੀ ਡਿਮਾਂਡ ਸੱਤ ਪਚਵੰਜਾ ਤੇ ਬਾਈ ਜੀ ਕਹਿੰਦੇ ਸੀ ਇਹਦਾ ਮਾਨ ਤਾਨ ਵੀ ਕਰ ਦਾਂਗੇ ਜੇ ਕਿਸੇ ਨੇ ਲੈਣਾ ਹੋਵੇ ਟਰੈਕਟਰ। ਬਿਲਕੁਲ ਹੀ ਨਵਾਂ ਟਰੈਕਟਰ ਹੈ ਜੀ, ਤੁਸੀਂ ਦੇਖ ਸਕਦੇ ਹੋ ਵੀਡੀਓ। ਲਓ ਦੋਸਤੋ, ਉਸ ਦੇ ਨਾਲ ਆ ਗਿਆ ਸਵਰਾਜ ਅੱਠ ਸੌ ਪਚਵੰਜਾ, ਬਿਲਕੁਲ ਨਵੇਂ ਟਾਇਰਾਂ 'ਚ ਆ, ਜੇ ਕੇ ਦੇ ਟਾਇਰ ਆ ਕੰਪਨੀ ਦੇ, ਚੌਦਾਂ ਦੇ ਟਾਇਰਾਂ 'ਚ ਆ, ਫਰੰਟ ਦੇ ਟਾਇਰ ਵੀ ਬਿਲਕੁਲ ਨਵੇਂ ਆ।
ਚਾਰੇ ਟਾਇਰ ਨਵੇਂ ਆ। ਹਾਂ,
ਰੰਗ ਰੋਗਨ ਦਾ ਪੂਰਾ ਟਰੈਕਟਰ ਸਾਫ਼ ਆ, ਲੀਕ ਵੀ ਕਿਤੋਂ ਨਹੀਂ ਇੰਜਨ ਤੋਂ, ਤੁਸੀਂ ਦੇਖ ਸਕਦੇ ਆ ਚੰਗੀ ਤਰ੍ਹਾਂ ਸਾਫ਼ ਕੰਡੀਸ਼ਨ ਦਾ ਟਰੈਕਟਰ ਪਿਆ। ਮਾਡਲ ਹੈਗਾ ਜੀ ਇਹ ਦੋ ਹਜ਼ਾਰ ਸੱਤ, ਤਿੰਨ ਲੱਖ ਤੇ ਸੱਤਰ ਹਜ਼ਾਰ ਰੁਪਈਆ ਮਾਲਕਾਂ ਦੀ ਡਿਮਾਂਡ ਆ। ਮਾਲਕਾਂ ਦਾ ਨੰਬਰ ਤੁਹਾਡੇ ਨਾਲ ਕਰਦੇ ਆ ਸ਼ੇਅਰ, ਕਿਸੇ ਵੀ ਬਾਈ ਨੂੰ ਟਰੈਕਟਰ ਦੀ ਜ਼ਰੂਰਤ ਹੋਵੇ ਤਾਂ ਤੁਸੀਂ ਬਾਈ ਜੀ ਨਾਲ ਸੰਪਰਕ ਕਰ ਸਕਦੇ ਆ। ਪਾਵਰ ਤਾਂ ਨਹੀਂ ਹੋਇਆ ਯਾਰ ਇਹ?
ਹੈਗਾ ਹੈਗਾ
ਪਾਵਰ ਠੀਕ ਹੈ ਜੀ, ਪਾਵਰ ਸਟੀਅਰਨ। ਤੇ ਆਪਣਾ ਬਾਪੂ ਮੋਬਾਈਲ ਨੰਬਰ ਦੱਸਿਓ ਬਾਈ ਯਾਰ ਕਿੰਨਾ? ਅੱਛਾ
ਇਕੱਠੇ ਪਾ ਦੇ।
ਬਣਾ ਦਿੰਨੇ ਵੀਰੇ। ਸੋ ਉਸ ਦੇ ਨਾਲ ਇੱਕ ਸਵਰਾਜ ਅੱਠ ਸੌ ਪਚਵੰਜਾ ਹੋਰ ਆ, ਉਹਦਾ ਨੰਬਰ ਵੀ ਤੁਹਾਡੇ ਨਾਲ ਕਰਦੇ ਆ ਸ਼ੇਅਰ। ਇਹ ਟਰੈਕਟਰ ਤੇ ਉਹ ਟਰੈਕਟਰ ਇੱਕ ਹੀ ਮਾਲਕ ਦੇ ਆ ਤੇ ਨੰਬਰ ਤੁਹਾਨੂੰ ਉਹ ਟਰੈਕਟਰ ਦਿਖਾ ਕੇ ਆਪਾਂ ਸ਼ੇਅਰ ਕਰਦੇ ਆ। ਲਓ ਜੀ, ਉਸ ਦੇ ਨਾਲ ਸਵਰਾਜ ਅੱਠ ਸੌ ਪਚਵੰਜਾ ਮਾਡਲ ਆ ਛਿਆਨਵੇਂ, ਛੇ ਚਰੀ ਟਰੈਕਟਰ ਆ, ਇੱਕ ਲੱਖ ਤੇ ਪਝੱਤਰ ਹਜ਼ਾਰ ਰੁਪਈਆ ਡਿਮਾਂਡ ਆ ਮਾਲਕ ਦੀ। ਟਾਇਰ ਤੇਰਾਂ ਦੇ ਆ ਬੈਕ ਸਾਈਡ ਦੇ ਤੇ ਟਾਇਰਾਂ ਦੀ ਕੰਡੀਸ਼ਨ ਬਿਲਕੁਲ ਸਾਫ਼ ਪਈ ਆ, ਫਰੰਟ ਦੇ ਟਾਇਰ ਵੀ ਬਿਲਕੁਲ ਸਾਫ਼ ਆ, ਰੰਗ ਰੋਗਨ ਵੱਲੋਂ ਵੀ ਟਰੈਕਟਰ ਸਾਫ਼ ਪਿਆ। ਪੰਜਾਬ ਨੰਬਰ ਆ ਪੀ ਬੀ ਸੰਤਾਲੀ। ਬਾਈ ਆਪਣਾ ਮੋਬਾਈਲ ਨੰਬਰ ਦੱਸਿਓ ਜੀ।
ਬਾਹਠ ਅੱਠ ਚਾਲੀ ਬਾਹਠ ਚਾਰ ਤਰਾਨਵੇਂ।
ਬਾਹਠ ਅੱਠ ਚਾਲੀ ਬਾਹਠ ਚਾਰ ਤਰਾਨਵੇਂ। ਪਿੰਡ ਕਿਹੜਾ ਜੀ?
ਏਰੀਆ ਬਾਘਾ ਪੁਰਾਣਾ,
ਏਰੀਆ ਬਾਘਾ ਪੁਰਾਣਾ ਜੀ। ਤੇ ਨਾਮ ਕੀ ਹੈ ਜੀ?
ਸੁਖਚੈਨ ਸਿੰਘ।
ਸੁਖਚੈਨ ਸਿੰਘ ਅੰਕਲ ਦਾ ਨਾਂ। ਜੇ ਕਿਸੇ ਵੀ ਬਾਈ ਨੇ ਪਹਿਲਾਂ ਵਾਲਾ ਅੱਠ ਸੌ ਪਚਵੰਜਾ ਤੇ ਇਹ ਇੱਕ ਸੌ ਪਚਵੰਜਾ 'ਚ ਕੋਈ ਵੀ ਟਰੈਕਟਰ ਲੈਣਾ ਹੋਵੇ ਤਾਂ ਤੁਸੀਂ ਸੰਪਰਕ ਕਰ ਸਕਦੇ ਹੋ।
ਹਾਂ ਹਾਂ, ਦੋਨਾਂ ਠੀਕ।
ਲਓ ਜੀ, ਉਸ ਦੇ ਨਾਲ ਆ ਗਿਆ ਸੱਠ ਫਾਰਮ, ਦੋ ਹਜ਼ਾਰ ਅੱਠ ਮਾਡਲ, ਦੋ ਲੱਖ ਪਚਾਨਵੇਂ ਹਜ਼ਾਰ ਰੁਪਈਆ ਡਿਮਾਂਡ। ਕੰਪਨੀ ਦੇ ਟਾਇਰ ਆ ਬੈਕ ਸਾਈਡ ਦੇ ਜੇ ਕੇ ਦੇ, ਤੇ ਚਾਰੇ ਟਾਇਰ ਬਿਲਕੁਲ ਨਵੇਂ ਆ, ਤੇਰਾਂ ਦੇ ਟਾਇਰਾਂ 'ਚ ਆ। ਰੰਗ ਰੋਗਨ ਨਾਲੋਂ ਬਿਲਕੁਲ ਕੋਕਾ ਪੀਸ ਆ। ਦੋ ਹਜ਼ਾਰ ਅੱਠ ਦੀ ਡਿਮਾਂਡ ਦੋ ਲੱਖ ਪਚਾਨਵੇਂ ਆ, ਪੰਜਾਬ ਨੰਬਰ ਆ ਪੀ ਬੀ ਉੱਨੀ। ਇਹਨਾਂ ਦੇ ਮਾਲਕ ਆਪਣੇ ਕੋਲ ਆ ਤੇ ਉਹਨਾਂ ਦਾ ਨੰਬਰ ਤੁਹਾਡੇ ਨਾਲ ਕਰਦੇ ਆ ਸ਼ੇਅਰ। ਕਿਸੇ ਵੀ ਬਾਈ ਨੂੰ ਜ਼ਰੂਰਤ ਹੋਵੇ ਫਾਰਮ ਦੀ ਤਾਂ ਬਾਈ ਨਾਲ ਸੰਪਰਕ ਕਰ ਸਕਦੇ। ਬਾਈ ਜੀ, ਆਪਣਾ ਨਾਮ ਦੱਸਿਓ।
ਦਲਜੀਤ ਸਿੰਘ ਹੈ ਜੀ।
ਦਲਜੀਤ ਸਿੰਘ ਬਾਈ ਦਾ ਨਾਮ ਆ, ਪਿੰਡ ਜੀ?
ਪਿੰਡ ਮੌੜ ਜੀ।
ਪਿੰਡ ਮੌੜ, ਤੇ ਮੋਬਾਈਲ ਨੰਬਰ ਦੱਸ ਦਿਓ ਜੀ।
ਅਠਾਨਵੇਂ ਪੰਜ ਪਚਵੰਜਾ ਬਾਰਾਂ ਨੌ ਸਤੱਤਰ।
ਅਠਾਨਵੇਂ ਪੰਜ ਪਚਵੰਜਾ ਬਾਰਾਂ ਨੌ ਸਤੱਤਰ। ਲਓ ਜੀ, ਕਿਸੇ ਵੀ ਬਾਈ ਨੂੰ ਟਰੈਕਟਰ ਇਹ ਪਸੰਦ ਆਵੇ ਤਾਂ ਤੁਸੀਂ ਬਾਈ ਨਾਲ ਸੰਪਰਕ ਕਰ ਸਕਦੇ। ਉਸ ਦੇ ਨਾਲ ਇੱਕ ਫਾਰਮ ਹੋਰ ਵੀ ਆ, ਇਹ ਵੀ ਪੀ ਬੀ ਤੇਰਾਂ ਹੀ, ਰੰਗ ਰੋਗਨ ਦਾ ਟਰੈਕਟਰ ਬਿਲਕੁਲ ਸਾਫ਼ ਹੈ, ਇਹ ਵੀ ਨਵੇਂ ਟਾਇਰਾਂ 'ਚ ਆ, ਤੇਰਾਂ ਦੇ ਟਾਇਰਾਂ 'ਚ ਆ, ਪੂਰਾ ਸਾਫ਼ ਟਰੈਕਟਰ ਹੈ ਜੀ। ਫਰੰਟ ਦੇ ਟਾਇਰ ਵੀ ਬਿਲਕੁਲ ਕੰਪਨੀ ਦੇ ਤੇਰਾਂ ਦੇ ਹੀ, ਸੌਰੀ ਜੇ ਕੇ ਦੇ ਹੀ ਆ। ਦੋ ਹਜ਼ਾਰ ਅੱਠ ਮਾਡਲ ਆ, ਦੋ ਲੱਖ ਤੇ ਬਾਨਵੇਂ ਹਜ਼ਾਰ ਰੁਪਈਆ ਡਿਮਾਂਡ ਆ ਤੇ ਮਾਲਕ ਦਾ ਨੰਬਰ ਆਪਾਂ ਪਹਿਲਾਂ ਤੁਹਾਨੂੰ ਬੋਲ ਹੀ ਦਿੱਤਾ। ਕਿਸੇ ਵੀ ਬਾਈ ਨੂੰ ਇਹਨਾਂ ਦੋਵਾਂ ਟਰੈਕਟਰਾਂ 'ਚੋਂ ਕੋਈ ਵੀ ਟਰੈਕਟਰ ਪਸੰਦ ਆਵੇ ਤਾਂ ਤੁਸੀਂ ਬਾਈ ਜੀ ਨਾਲ ਸੰਪਰਕ ਕਰ ਸਕਦੇ ਹੋ।
ਕਰੀ ਜਮਾ।
ਲਓ ਜੀ, ਉਸ ਦੇ ਨਾਲ ਆ ਗਿਆ ਛੱਤੀ ਸੌ ਫੋਰਡ, ਬਿਲਕੁਲ ਰੀਜਨਲ ਆ, ਕਿਤੋਂ ਵੀ ਪੇਂਟ ਵਗੈਰਾ ਨਹੀਂ ਹੋਇਆ। ਤਰਾਨਵੇਂ ਮਾਡਲ ਆ, ਇੱਕ ਲੱਖ ਤੇ ਪਝੱਤਰ ਹਜ਼ਾਰ ਰੁਪਈਆ ਮਾਲਕਾਂ ਦੀ ਡਿਮਾਂਡ ਆ ਤੇ ਟਾਇਰਾਂ ਦੀ ਕੰਡੀਸ਼ਨ ਵੀ ਸਾਫ਼ ਪਈ ਆ, ਐਮ ਆਰ ਐਫ ਦੇ ਟਾਇਰ ਆ, ਤੇਰਾਂ ਦੇ ਟਾਇਰਾਂ 'ਚ ਆ ਤੇ ਮਾਲਕ ਇਹਨਾਂ ਦੇ ਆਪਣੇ ਕੋਲ ਆ, ਉਹਨਾਂ ਦਾ ਨੰਬਰ ਤੁਹਾਡੇ ਨਾਲ ਕਰਦੇ ਆ ਸ਼ੇਅਰ। ਕਿਸੇ ਨੂੰ ਵੀ ਰੀਜਨਲ ਟਰੈਕਟਰ ਛੱਤੀ ਸੌ ਚਾਹੀਦਾ ਹੋਇਆ ਤਾਂ ਬਾਈ ਜੀ ਨਾਲ ਸੰਪਰਕ ਕਰ ਲਓ। ਬਾਈ ਜੀ, ਆਪਣਾ ਮੋਬਾਈਲ ਨੰਬਰ ਦੱਸੋ।
ਸਤਾਨਵੇਂ ਅੱਠ ਤੇਰਾਂ ਜ਼ੀਰੋ ਛਿਆਸੀ ਬਿਆਸੀ ਬਿਆਸੀ।
ਸਤਾਨਵੇਂ ਅੱਠ ਤੇਰਾਂ ਜ਼ੀਰੋ ਛਿਆਸੀ ਬਿਆਸੀ। ਨਾਮ ਕੀ ਹੈ ਬਾਈ?
ਮਨਜੀਤ ਆ ਬਾਈ।
ਮਨਜੀਤ। ਪਿੰਡ ਕਿਹੜਾ?
ਲੋਹਗੜ੍ਹ ਆ ਜੀ।
ਲੋਹਗੜ੍ਹ, ਜ਼ਿਲ੍ਹਾ ਮੋਗਾ ਜੀ।
ਹਾਂਜੀ, ਮੋਗਾ।
ਲਓ ਜੀ, ਕਿਸੇ ਵੀ ਨੂੰ ਛੱਤੀ ਸੌ ਚਾਹੀਦਾ ਹੋਇਆ ਤਾਂ ਬਾਈ ਜੀ ਨਾਲ ਸੰਪਰਕ ਕਰ ਲਓ। ਉਸ ਦੇ ਨਾਲ ਇੱਕ ਟਰੈਕਟਰ ਜਿਹੜਾ ਤੁਹਾਨੂੰ ਦਿਖਾ ਰਹੇ ਆ, ਚੁਰੰਜਾ ਦਸ ਜੌਂਡੀਅਰ, ਪੀ ਬੀ ਜ਼ੀਰੋ ਚਾਰ ਫਰੀਦਕੋਟ ਦਾ ਨੰਬਰ ਹੈ ਜੀ। ਰੰਗ ਰੋਗਨ ਦਾ ਟਰੈਕਟਰ ਬਿਲਕੁਲ ਸਾਫ਼ ਆ, ਤੇਰਾਂ ਦੇ ਸੌਰੀ ਅਠਾਰਾਂ ਦੇ ਟਾਇਰਾਂ 'ਚ, ਅਠਾਰਾਂ ਚਾਰ ਤੀਹ ਦੇ। ਤੇ ਇਹ ਬੜੇ ਟਰੈਕਟਰ ਆਪਾਂ ਤੁਹਾਨੂੰ ਮੋੜਾਂ ਵਾਲੇ ਬਾਈ ਦੇ ਦਿਖਾਏ ਸੀਗੇ ਫਾਰਮ ਦੋ, ਤੇ ਉਸ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਆ ਤੇ ਟਰੈਕਟਰ ਨੂੰ ਵੀਡੀਓ 'ਚ ਚੰਗੀ ਤਰ੍ਹਾਂ ਦੇਖ ਸਕਦੇ ਹੋ। ਮਾਡਲ ਇਹ ਕਿੰਨਾ ਬਾਈ ਮਾਡਲ ਆ? ਦੋ ਹਜ਼ਾਰ ਗਿਆਰਾਂ ਮਾਡਲ ਆ, ਸੱਤ ਲੱਖ ਤੇ ਵੀਹ ਹਜ਼ਾਰ ਰੁਪਈਆ ਡਿਮਾਂਡ ਆ, ਫਸਟ ਓਨਰ ਦੇ ਨਾਮ ਆ ਜੀ, ਬਿਲਕੁਲ ਰੀਜਨਲ ਟਰੈਕਟਰ, ਟਾਇਰ ਵੀ ਨਾਲ ਦੇ ਜੀ, ਚਾਰੇ ਟਾਇਰ ਨਾਲ ਦੇ ਆ।
ਪਹਿਲੇ ਕਰ ਦਿੰਦਾ ਸਾਰੇ ਚਾਰੇ ਨਾਲ ਦੇ।
ਸੋ ਵੀਡੀਓ ਵੇਖਣ ਲਈ ਧੰਨਵਾਦ ਜੀ।
ਉਹਨਾਂ ਦੇ ਟਾਇਰ ਆ ਜੀ ਪਿਛਲੇ ਸੀਟ ਦੇ ਹੈਗੇ ਆ, ਅਗਲੇ ਚਾਰੇ ਟਾਇਰ ਬਿਲਕੁਲ ਨਵੇਂ ਆ ਜੀ। ਜਾਇਜ਼ ਜਿਹੇ ਰੇਟ ਦੇ ਵਿੱਚ ਟਰੈਕਟਰ ਆ ਜੀ। ਸਵਰਾਜ ਆ ਗਿਆ ਜੀ ਅੱਠ ਸੌ ਪਚਵੰਜਾ, ਛੇ ਚਰੀ, ਪੰਜਾਬ ਨੰਬਰ, ਦੋ ਹਜ਼ਾਰ ਮਾਡਲ ਆ ਜੀ ਪੂਰਾ, ਦੋ ਲੱਖ ਤੇ ਸੰਤਾਲੀ ਹਜ਼ਾਰ ਰੁਪਈਆ ਡਿਮਾਂਡ ਆ ਜੀ। ਚਾਰੇ ਟਾਇਰ ਬਹੁਤ ਹੀ ਸਾਫ਼ ਸੁਥਰੇ ਆ ਜੀ, ਹੈਗੇ ਜੀ ਸੱਤਰ ਪਝੱਤਰ ਪੈਸੇ ਕੰਡੀਸ਼ਨ ਦੇ ਵਿੱਚ, ਤੇਰਾਂ ਦੇ ਟਾਇਰਾਂ 'ਚ ਆ ਜੀ। ਟਰੈਕਟਰ ਵੀ ਬਾਕੀ ਸਾਫ਼ ਸੁਥਰਾ ਜੀ।
ਬਾਕੀ ਤੁਸੀਂ ਵੀਡੀਓ ਦੇ ਵਿੱਚ ਚੈੱਕ ਕਰ ਸਕਦੇ ਆ ਜੀ। ਮਹਿੰਦਰਾ ਆ ਗਿਆ ਜੀ ਪੰਜ ਸੌ ਪਝੱਤਰ, ਇਹ ਇਕਾਨਵੇਂ ਮਾਡਲ ਆ ਜੀ, ਇੱਕ ਲੱਖ ਤੀਹ ਹਜ਼ਾਰ ਰੁਪਈਆ ਡਿਮਾਂਡ ਆ ਜੀ। ਚਾਰੇ ਟਾਇਰ ਘਸੇ ਆ, ਬਾਕੀ ਉਹ ਵੀ ਟਰੈਕਟਰ ਦੀ ਲੀਕਿੰਗ ਸ਼ੀਕਿੰਗ ਥੋੜ੍ਹੀ ਮੋਟੀ ਹੈਗੀ ਆ। ਅਰਜਨ ਆ ਗਿਆ ਜੀ, ਇਹ ਇੱਕ ਮਾਡਲ ਆ ਜੀ, ਡੇਢ ਲੱਖ ਰੁਪਈਆ ਡਿਮਾਂਡ ਆ ਜੀ। ਹਾਂਜੀ ਦੋਸਤੋ, ਅਗਲਾ ਟਰੈਕਟਰ ਆ ਗਿਆ ਜੀ ਸਵਰਾਜ ਅੱਠ ਸੌ ਪਚਵੰਜਾ, ਇਹ ਅਠਾਨਵੇਂ ਮਾਡਲ ਆ ਜੀ, ਦੋ ਲੱਖ ਤੇ ਪੰਦਰਾਂ ਹਜ਼ਾਰ ਰੁਪਈਆ ਡਿਮਾਂਡ ਆ ਜੀ। ਪੰਜਾਬ ਨੰਬਰ ਟਰੈਕਟਰ ਆ ਜੀ। ਉਸ ਤੋਂ ਅਗਲਾ ਟਰੈਕਟਰ ਆ ਗਿਆ ਜੀ ਫੇਰ ਸਵਰਾਜ ਅੱਠ ਸੌ ਪਚਵੰਜਾ ਜੀ, ਪੰਜਾਬ ਨੰਬਰ ਟਰੈਕਟਰ ਆ ਜੀ, ਛੇ ਮਾਡਲ ਆ, ਤਿੰਨ ਲੱਖ ਤੇ ਪੱਚੀ ਹਜ਼ਾਰ ਰੁਪਈਆ ਡਿਮਾਂਡ ਆ। ਚਾਰੇ ਟਾਇਰ ਬਿਲਕੁਲ ਨਵੇਂ ਤੇ ਸਾਫ਼ ਸੁਥਰੀ ਕੰਡੀਸ਼ਨ ਦੇ ਆ ਜੀ। ਪਿਛਲੇ ਟਾਇਰ ਹੈਗੇ ਆ ਗੁੱਡੀਅਰ ਕੰਪਨੀ ਦੇ ਤੇਰਾਂ ਦੇ, ਅਗਲੇ ਟਾਇਰ ਹੈਗੇ ਜੇ ਕੇ ਸੋਨਾ ਦੇ। ਉਸ ਤੋਂ ਅਗਲਾ ਟਰੈਕਟਰ ਆ ਗਿਆ ਜੀ ਮਹਿੰਦਰਾ ਛੇ ਸੌ ਪੰਜ ਡੀ I Arjan Nivo, ਸੋਲਾਂ ਦੇ ਟਾਇਰਾਂ 'ਚ ਹੈ ਜੀ। ਇਹ ਸੋਲਾਂ ਮਾਡਲ ਆ ਜੀ, ਪੰਜ ਲੱਖ ਤੇ ਵੀਹ ਹਜ਼ਾਰ ਰੁਪਈਆ ਡਿਮਾਂਡ ਆ ਜੀ। ਬਾਕੀ ਟਰੈਕਟਰ ਬਿਲਕੁਲ ਸਾਫ਼ ਸੁਥਰਾ ਜੀ। ਅਗਲੇ ਟਾਇਰ ਗੁੱਡੀਅਰ ਦੇ ਜੀ, ਪਿਛਲੇ ਟਾਇਰ ਵੀ ਗੁੱਡੀਅਰ ਦੇ ਜੀ। ਉਸ ਤੋਂ ਅਗਲਾ ਟਰੈਕਟਰ ਆ ਗਿਆ ਜੀ ਫਾਰਮ ਸੱਠ, ਇਹ ਨੌ ਮਾਡਲ ਆ ਜੀ, ਤਿੰਨ ਲੱਖ ਤੇ ਦਸ ਹਜ਼ਾਰ ਰੁਪਈਆ ਡਿਮਾਂਡ ਆ ਜੀ। ਜੇ ਕੇ ਸੋਨਾ ਦੇ ਟਾਇਰ ਆ ਜੀ, ਅਗਲੇ ਟਾਇਰ ਹੈਗੇ ਵੀ ਕੇ ਕੰਪਨੀ ਦੇ ਜੀ। ਇਹ ਨੌ ਮਾਡਲ ਆ, ਤਿੰਨ ਲੱਖ ਦਸ ਹਜ਼ਾਰ ਰੁਪਈਆ ਡਿਮਾਂਡ ਆ ਜੀ। ਚਾਰੇ ਟਾਇਰ ਨਵੀਂ ਕੰਡੀਸ਼ਨ ਦੇ ਜੀ ਹੈ। ਪੰਜ ਸੌ ਪਝੱਤਰ ਆ ਗਿਆ ਜੀ, ਇਹ ਹੈਗਾ ਬਾਨਵੇਂ ਮਾਡਲ ਆ ਜੀ, ਇੱਕ ਲੱਖ ਤੇ ਪੈਂਹਠ ਹਜ਼ਾਰ ਰੁਪਈਆ ਡਿਮਾਂਡ ਆ ਜੀ। ਉਸ ਤੋਂ ਅਗਲਾ ਟਰੈਕਟਰ ਆ ਗਿਆ ਜੀ ਸਵਰਾਜ ਸੱਤ ਸੌ ਪੈਂਤੀ ਐਫ ਈ, ਇਹ ਚੌਦਾਂ ਮਾਡਲ ਆ ਜੀ, ਤਿੰਨ ਲੱਖ ਤੇ ਸੱਤਰ ਹਜ਼ਾਰ ਰੁਪਈਆ ਡਿਮਾਂਡ ਆ ਜੀ। ਪਿਛਲੇ ਟਾਇਰ ਐਮ ਆਰ ਐਫ ਦੇ ਤੇਰਾਂ ਦੇ ਟਾਇਰਾਂ 'ਚ, ਅਗਲੇ ਟਾਇਰ ਹੈਗੇ ਵੀ ਕੇ ਕੰਪਨੀ ਦੇ। ਮਹਿੰਦਰਾ ਆ ਗਿਆ ਜੀ ਦੋ ਸੌ ਪਝੱਤਰ, ਇਹ ਇਹ ਅਠਾਨਵੇਂ ਮਾਡਲ ਹੈ ਜੀ, ਇੱਕ ਲੱਖ ਤੇ ਸੱਠ ਹਜ਼ਾਰ ਰੁਪਈਆ ਡਿਮਾਂਡ ਆ ਜੀ। ਤੋਂ ਮਹਿੰਦਰਾ ਚਾਰ ਸੌ ਪਝੱਤਰ ਆ ਗਿਆ ਜੀ, ਇਹ ਪੰਜਾਬ ਨੰਬਰ ਟਰੈਕਟਰ ਆ ਜੀ, ਇਹ ਦੋ ਹਜ਼ਾਰ ਮਾਡਲ ਆ, ਦੋ ਲੱਖ ਰੁਪਈਆ ਡਿਮਾਂਡ ਆ ਜੀ ਪੂਰੇ ਟਰੈਕਟਰ ਦੇ ਮਾਲਕ ਦੀ। ਇਹ ਸੋਨਾਲੀਕਾ ਆ ਗਿਆ ਜੀ, ਦੋ ਹਜ਼ਾਰ ਮਾਡਲ ਆ, ਦੋ ਲੱਖ ਤੇ ਪੈਂਹਠ ਹਜ਼ਾਰ ਰੁਪਈਆ ਡਿਮਾਂਡ ਆ ਜੀ ਟਰੈਕਟਰ ਦੇ ਮਾਲਕ ਦੀ। ਤੋਂ ਅਗਲਾ ਟਰੈਕਟਰ ਫੇਰ ਸੋਨਾਲੀਕਾ ਆ ਗਿਆ ਜੀ, ਇਹ ਪੰਦਰਾਂ ਮਾਡਲ ਆ ਜੀ, ਚਾਰ ਲੱਖ ਤੇ ਤੀਹ ਹਜ਼ਾਰ ਰੁਪਈਆ ਡਿਮਾਂਡ ਆ ਜੀ, ਸੱਤ ਸੌ ਪੰਜਾਹ ਦਾ ਆਰ ਐਕਸ ਜੀ। ਉਸ ਤੋਂ ਬਾਅਦ ਅਗਲਾ ਟਰੈਕਟਰ ਆ ਗਿਆ ਜੀ ਫਾਰਮ ਪਚਵੰਜਾ ਦਾ, ਇਹ ਅਠਾਨਵੇਂ ਮਾਡਲ ਆ ਜੀ, ਇੱਕ ਲੱਖ ਤੇ ਪਚਵੰਜਾ ਹਜ਼ਾਰ ਰੁਪਈਆ ਡਿਮਾਂਡ ਆ ਜੀ। ਉਸ ਤੋਂ ਅਗਲਾ ਟਰੈਕਟਰ ਆ ਗਿਆ ਜੀ ਫਾਰਮ ਸੱਠ ਦਾ, ਇਹ ਨੌ ਮਾਡਲ ਆ, ਤਿੰਨ ਲੱਖ ਤੇ ਵੀਹ ਹਜ਼ਾਰ ਰੁਪਈਆ ਡਿਮਾਂਡ ਆ ਜੀ ਟਰੈਕਟਰ ਦੇ ਮਾਲਕ ਦੀ। ਕੰਡੀਸ਼ਨ ਤੁਸੀਂ ਟਰੈਕਟਰ ਦੀ ਵੀਡੀਓ ਦੇ ਵਿੱਚ ਚੈੱਕ ਕਰ ਸਕਦੇ ਆ ਜੀ। ਮਹਿੰਦਰਾ ਆ ਗਿਆ ਜੀ ਦੋ ਸੌ ਪੈਂਹਠ, ਚਾਰੇ ਟਾਇਰ ਬਿਲਕੁਲ ਸਾਫ਼ ਸੁਥਰੇ ਤੇ ਚੰਗੀ ਕੰਡੀਸ਼ਨ ਦੇ ਜੀ, ਇੱਕ ਮਾਡਲ ਆ, ਦੋ ਲੱਖ ਤੇ ਪੱਚੀ ਹਜ਼ਾਰ ਰੁਪਈਆ ਡਿਮਾਂਡ ਆ ਦੋਸਤੋ। ਆਪਾਂ ਹੋਰ ਵੀ ਤੁਹਾਡੇ ਨਾਲ ਕਰਦੇ ਹਾਂ ਟਰੈਕਟਰਾਂ ਦੇ ਰੇਟ ਸਾਂਝੇ।
ਦੋਸਤੋ, ਫੋਰਡ ਛੱਤੀ ਸੌ ਇਕਾਨਵੇਂ ਮਾਡਲ ਹੈ ਜੀ, ਇੱਕ ਲੱਖ ਤੇ ਪਚਾਨਵੇਂ ਹਜ਼ਾਰ ਰੁਪਇਆ ਰੇਟ ਹੈ ਜੀ। ਇਹ ਵੀ ਨਿੱਕੇ ਦਾ ਹੈ ਜੀ, ਪਰ ਦੋਸਤੋ ਇਹ ਸੇਲ ਹੋ ਗਿਆ ਟਰੈਕਟਰ। ਤੇ ਨਿੱਕਾ ਢਿੱਲੋਂ, ਇਹ ਫੋਰਡ ਮੋਡੀਫਾਈ ਦੇ ਨਾਂ ਤੇ ਜਾਣਿਆ ਜਾਂਦਾ ਜੀ। ਜੇਕਰ ਕਿਸੇ ਵੀਰ ਭਰਾ ਨੇ ਲੈਣੇ ਹੋਣ ਤਾਂ ਮੋਗਾ ਜਾਂ ਕੋਟਕਪੂਰੇ ਟਰੈਕਟਰ ਮੰਡੀ ਦੇ, ਤਾਂ ਨਿੱਕੇ ਤੋਂ ਤੁਹਾਨੂੰ ਟਰੈਕਟਰ ਮੋਡੀਫਾਈ ਮਿਲ ਸਕਦੇ ਆ ਜੀ ਫੋਰਡ। ਅਗਲਾ ਟਰੈਕਟਰ ਆ ਗਿਆ ਜੀ ਅਰਜਨ, ਪੰਜਾਬ ਨੰਬਰ ਟਰੈਕਟਰ ਹੈ ਜੀ, ਨੌ ਮਾਡਲ ਆ, ਸਾਢੇ ਤਿੰਨ ਲੱਖ ਰੁਪਈਆ ਡਿਮਾਂਡ ਹੈ ਜੀ। ਪੰਜ ਸੌ ਪਚਵੰਜਾ ਡੀ I, ਚਾਰੇ ਟਾਇਰ ਤੁਸੀਂ ਕੰਡੀਸ਼ਨ ਦੇ ਵਿੱਚ ਵੀਡੀਓ ਦੇ ਵਿੱਚ ਦੇਖ ਸਕਦੇ ਆ, ਕੰਡੀਸ਼ਨ ਚੰਗੀ ਪਈ ਆ। ਗੁੱਡੀਅਰ ਦੇ ਟਾਇਰ ਆ ਜੀ, ਚੌਦਾਂ ਦੇ ਟਾਇਰਾਂ 'ਚ। ਅਗਲਾ ਟਰੈਕਟਰ ਆ ਗਿਆ ਜੀ ਪੈਂਤੀ ਗਿਆਰਾਂ, ਚਾਰੇ ਟਾਇਰ ਘਸੇ ਹੋਏ ਆ ਜੀ। ਇਹਦਾ ਮਾਡਲ ਹੈਗਾ ਜੀ ਇਕਿਆਸੀ, ਇੱਕ ਲੱਖ ਰੁਪਈਆ ਪੂਰਾ ਰੇਟ ਹੈ ਜੀ ਇਸ ਟਰੈਕਟਰ ਦਾ। ਸਵਰਾਜ ਆ ਗਿਆ ਅੱਠ ਸੌ ਪਚਵੰਜਾ, ਤਰਾਨਵੇਂ ਮਾਡਲ ਹੈ ਜੀ, ਇੱਕ ਲੱਖ ਤੇ ਪੈਂਹਠ ਹਜ਼ਾਰ ਰੁਪਈਆ ਡਿਮਾਂਡ ਹੈ। ਸੋਨਾਲੀਕਾ ਆ ਗਿਆ ਜੀ ਸੱਤ ਸੌ ਪੰਜਾਹ ਦਾ, ਦੋ ਹਜ਼ਾਰ ਚਾਰ ਮਾਡਲ ਆ, ਦੋ ਲੱਖ ਤੇ ਪਝੱਤਰ ਹਜ਼ਾਰ ਰੁਪਈਆ ਡਿਮਾਂਡ ਹੈ ਜੀ। ਚਾਰੇ ਟਾਇਰ ਬਿਲਕੁਲ ਸਾਫ਼ ਸੁਥਰੇ ਤੇ ਚੰਗੀ ਕੰਡੀਸ਼ਨ ਦੇ ਆ ਜੀ।